ਹਾਂਜੀ ਸਟੂਡੈਂਟਸ, welcome. ਸਾਡਾ ਟੌਪਿਕ ਆ ਜਿਹੜਾ ਉਹ ਹੈ ਪੰਜਾਬ ਤੇ ਬ੍ਰਿਟਿਸ਼ ਸ਼ਾਸਨ। ਅਸੀਂ ਪਿਛਲੀ ਵੀਡੀਓ ਦੇ ਵਿੱਚ ਐਂਗਲੋ ਸਿੱਖ ਜਿਹੜਾ ਯੁੱਧ ਸੀਗਾ ਉਹ ਕੀਤਾ ਏ, ਫਸਟ ਸੈਕਿੰਡ ਐਂਗਲੋ ਸਿੱਖ ਯੁੱਧ ਕੀਤੇ ਨੇ। ਉਸ ਤੋਂ ਬਾਅਦ ਬ੍ਰਿਟਿਸ਼ ਸ਼ਾਸਨ ਦਾ ਜਿਹੜਾ ਪੰਜਾਬ ਦੇ ਉੱਤੇ ਰਾਜ ਆਇਆ ਤੇ ਨਾਲ ਹੀ ਨਾਲ ਆਜ਼ਾਦੀ ਦੇ ਸੰਘਰਸ਼ ਵਿੱਚ ਪੰਜਾਬ ਦਾ ਕੀ ਯੋਗਦਾਨ ਰਿਹਾ, ਇਹ ਸਾਰੀ ਡਿਸਕਸ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਐਮਸੀਕਿਊਜ਼ ਦੇ ਰਾਹੀਂ ਅਸੀਂ ਸਾਰਾ ਜਿਹੜਾ ਇਹ ਸੋਲਵ ਕਰਨਾ ਹੈ, ਆਪਣਾ ਚਰਚਾ ਕਰਨੀ ਹੈ ਇਹਦੇ ਨਾਲ। ਪਹਿਲਾ ਕੁਐਸਚਨ ਸਾਡਾ ਹੈਗਾ, ਬ੍ਰਿਟਿਸ਼ ਨੇ ਪੰਜਾਬ ਨੂੰ ਕਦੋਂ ਆਪਣੇ ਰਾਜ ਦਾ ਹਿੱਸਾ ਬਣਾਇਆ? ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ। ਬ੍ਰਿਟਿਸ਼ ਸ਼ਾਸਨ ਵਿੱਚ ਮਾਲਵਾ ਪ੍ਰਾਂਤ ਦਾ ਨਾਮ ਕੀ ਸੀ? ਸਿਸ ਸਤਲੁਜ। ਅਠਾਰਾਂ ਸੌ ਉਣੰਜਾ ਈਸਵੀ ਤੋਂ ਅਠਾਰਾਂ ਸੌ ਤਰਵੰਜਾ ਈਸਵੀ ਤੱਕ ਪੰਜਾਬ ਕਿਸ ਦੇ ਅਧੀਨ ਸੀ? Board of administration. ਇੱਥੇ ਸਾਡੇ ਕੋਲ ਹੁਣ ਹੈਗਾ ਦਿਸ਼ਾ ਦਿੱਤੀਆਂ ਹੋਈਆਂ ਨੇ, ਏਰੀਆ ਦਿੱਤਾ ਹੋਇਆ, ਸਹੀ ਚੁਣਨਾ ਹੈ ਅਸੀਂ, ਸਹੀ ਜਿਹੜਾ ਇਹ ਕੀ ਆ। ਤਾਂ ਜਿਹੜਾ ਉੱਤਰ ਆ ਉਹ ਕਸ਼ਮੀਰ ਜਿਹੜਾ ਇਹ ਉੱਤਰ ਵਿੱਚ ਆ ਦਿਸ਼ਾ ਵਿੱਚ, ਅਫਗਾਨਿਸਤਾਨ ਆ ਜਿਹੜਾ ਉਹ ਅਫਗਾਨਿਸਤਾਨ ਸਥਾਨ ਆ ਜਿਹੜਾ ਉਹ ਉੱਤਰ ਪੱਛਮੀ ਆ, ਜਿਹੜਾ ਹਰਿਆਣਾ ਏ ਉਹ ਦੱਖਣੀ ਆ, ਤੇ ਰਾਜਸਥਾਨ ਆ ਜਿਹੜਾ ਉਹ ਦੱਖਣ ਪੂਰਬ ਆ। ਤਾਂ ਸਾਡਾ ਆਨਸਰ ਕੀ ਆਊਗਾ? ਏ ਆਪਸ਼ਨ ਆਊਗਾ। ਅੱਗੇ ਕੁਐਸਚਨ ਆ ਸਾਡੇ ਕੋਲ, ਜਦੋਂ ਬ੍ਰਿਟਿਸ਼ ਨੇ ਪੰਜਾਬ ਨੂੰ ਜਿੱਤਿਆ ਉਸ ਸਮੇਂ ਪੰਜਾਬ ਦਾ ਮਹਾਰਾਜਾ ਕੌਣ ਸੀ? ਮਹਾਰਾਜਾ ਦਲੀਪ ਸਿੰਘ। ਥਿਊਰੀ ਪਾਰਟ ਦੇ ਵਿੱਚ ਸਾਰੀ ਨੌਲੇਜ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਦਿੱਤੀ ਹੋਈ ਆ, ਤੁਹਾਨੂੰ ਚਾਹੀਦਾ ਕਿ ਥਿਊਰੀ ਪਾਰਟ ਜ਼ਰੂਰ ਦੇਖੋ ਐਮਸੀਕਿਊ ਕਰਨ ਤੋਂ ਪਹਿਲਾਂ। ਬ੍ਰਿਟਿਸ਼ ਦੇ ਅਧੀਨ ਰਾਜ ਕਰਨ ਵਾਲੀ ਪੰਜਾਬ ਦੀ ਪਹਿਲੀ ਪਾਰਟੀ ਕਿਹੜੀ ਸੀ? Union Unionist party. British ਸ਼ਾਸਨ ਦੇ ਅਧੀਨ ਪੰਜਾਬ ਵਿੱਚ ਭੂਮੀ ਟੈਕਸ ਲਈ ਕਿਹੜਾ ਪ੍ਰਬੰਧ ਕੀਤਾ ਗਿਆ ਸੀ? ਮਹਿਲਵਾੜੀ ਪ੍ਰਬੰਧ।
ਮਹਾਰਾਜਾ ਦਲੀਪ ਸਿੰਘ ਦੀ ਰੀਜੈਂਸੀ ਕੌਂਸਲ ਕੌਂਸਲ ਵਿੱਚ ਕਿੰਨੇ ਮੈਂਬਰ ਸਨ? ਭੈਰੋਵਾਲ ਦੀ ਸੰਧੀ ਅਨੁਸਾਰ ਜਿਹੜੇ ਕਿੰਨੇ ਮੈਂਬਰ ਸੀਗੇ? ਅੱਠ ਮੈਂਬਰ ਸੀ। ਮਹਾਰਾਜਾ ਦਲੀਪ ਸਿੰਘ ਦੀ ਰੀਜੈਂਸੀ ਕੌਂਸਲ ਵਿੱਚ ਕਿੰਨੇ ਸਿੱਖ ਮੈਂਬਰ ਸਨ? ਇਹ ਵੀ ਭੈਰੋਵਾਲ ਦੀ ਸੰਧੀ ਮੁਤਾਬਕ ਇਹ ਅਸੀਂ ਗੱਲ ਕਰਨੀ ਆ, ਤਾਂ ਇਹਦੇ ਮੁਤਾਬਕ ਕੀ ਸੀ? ਛੇ ਮੈਂਬਰ ਸੀਗੇ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੌਰਾਨ ਪੰਜਾਬ ਦੀ ਕੀ ਭੂਮਿਕਾ ਸੀ? ਬੀ ਆਨਸਰ ਆਊਗਾ ਇਹਦਾ ਸਾਡਾ। ਅੱਗੇ ਹੈਗਾ, ਅਠਾਰਾਂ ਸੌ ਸਤਵੰਜਾ ਦੇ ਬਗਾਵਤ ਸਮੇਂ ਪੰਜਾਬੀਆਂ ਦਾ ਬ੍ਰਿਟਿਸ਼ ਪ੍ਰਤੀ ਵਫਾਦਾਰ ਰਹਿਣ ਦਾ ਮੁੱਖ ਕਾਰਨ ਕੀ ਸੀ? ਇਹਦੇ ਵਿੱਚ ਮੁਗਲ ਸ਼ਾਸਨ ਵਿਰੁੱਧ ਪੰਜਾਬ ਦਾ ਗੁੱਸਾ, ਇੱਕ ਤਾਂ ਇਹ ਕਾਰਨ ਸੀਗਾ। ਪੂਰਬੀ ਸਿਪਾਹੀਆਂ ਨਾਲ ਸਿੱਖਾਂ ਦੀ ਦੁਸ਼ਮਣੀ, ਇਹ ਵੀ ਕਾਰਨ ਸੀਗਾ। ਪੰਜਾਬ ਵਿੱਚ ਨੇਤਾ ਦੀ ਘਾਟ, ਇਹ ਨਹੀਂ ਸੀ ਕਾਰਨ। ਪੰਜਾਬ ਵਿੱਚ ਬ੍ਰਿਟਿਸ਼ ਦੇ ਪ੍ਰਬੰਧਕੀ ਫੈਸਲੇ ਵੀ ਕਾਰਨ ਸੀ। ਇਸ ਲਈ ਸਾਡਾ ਆਨਸਰ ਜਿਹੜਾ ਏ ਉਹ ਕੀ ਆਊਗਾ? ਸੀ। ਨਾਮਧਾਰੀ ਸੰਪਰਦਾ ਦੇ ਆਗੂ ਬਾਬਾ ਰਾਮ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਭੈਣੀ ਸਾਹਿਬ, ਲੁਧਿਆਣਾ। ਨਾਮਧਾਰੀ ਸੰਪਰਦਾ ਦਾ ਅਧਿਕਾਰਤ ਬਾਣੀ ਕਿਸ ਨੂੰ ਮੰਨਿਆ ਗਿਆ? ਅਧਿਕਾਰਤ ਬਾਨੀ ਆ ਜਿਹੜਾ ਨਾਮਧਾਰੀ ਸੰਪਰਦਾ ਦਾ, ਉਹ ਸੀ ਬਾਬਾ ਰਾਮ ਸਿੰਘ। ਕੂਕਾ ਲਹਿਰ ਦੀ ਸਥਾਪਨਾ ਕਦੋਂ ਕੀਤੀ ਗਈ? ਉੱਨੀਵੀਂ ਸਦੀ ਵਿੱਚ। ਨਾਮਧਾਰੀ ਲਹਿਰ ਦਾ ਮੁੱਖ ਨਤੀਜਾ ਕੀ ਸੀ? ਸਿੱਖਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਲਿਆਉਣਾ। ਕੂਕਾ ਲਹਿਰ ਦੇ ਬਾਨੀ ਦੇ ਗੁਰੂ ਕੌਣ ਸਨ? ਬਾਬਾ ਬਾਲਕ ਸਿੰਘ। ਬਾਬਾ ਰਾਮ ਸਿੰਘ ਨੂੰ ਅੰਗਰੇਜ਼ਾਂ ਦੁਆਰਾ ਡੈਸ਼ ਵਿੱਚ ਭੇਜ ਦਿੱਤਾ ਗਿਆ। ਰੰਗੂਨ, ਬਰਮਾ ਦੇਸ਼ ਦੇ ਵਿੱਚ ਰੰਗੂਨ। ਕੂਕਿਆਂ ਨੂੰ ਤੋਪਾਂ ਅੱਗੇ ਬੰਨ੍ਹ ਕੇ ਕਿੱਥੇ ਸ਼ਹੀਦ ਕੀਤਾ ਗਿਆ? ਮਲੇਰਕੋਟਲਾ। ਬਾਬਾ ਰਾਮ ਸਿੰਘ ਦੀ ਮੌਤ ਤੋਂ ਬਾਅਦ ਨਾਮਧਾਰੀ ਸੰਪਰਦਾ ਦਾ ਉੱਤਰਾਧਿਕਾਰੀ ਕੌਣ ਬਣਿਆ? ਬਾਬਾ ਹਰੀ ਸਿੰਘ। ਕੂਕਿਆਂ ਨੂੰ ਤੋਪਾਂ ਅੱਗੇ ਬੰਨ੍ਹ ਕੇ ਕਦੋਂ ਸ਼ਹੀਦ ਕੀਤਾ ਗਿਆ? ਸਤਾਰਾਂ ਤੇ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ। ਰਾਸ਼ਟਰੀ ਅੰਦੋਲਨ ਵਿੱਚ ਕੂਕਿਆਂ ਦਾ ਮੁੱਖ ਯੋਗਦਾਨ ਕਿਹੜਾ ਸੀ? ਸਾਡੇ ਕੋਲ ਪੰਜ ਵਿਕਲਪ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਅਸੀਂ ਸਹੀ ਜਿਹੜੇ ਨੇ ਉਹ ਚੁਣਨੇ ਨੇ।
ਵਿਦੇਸ਼ੀ ਚੀਜ਼ਾਂ ਦਾ ਬਾਈਕਾਟ ਰਾਸ਼ਟਰੀ ਅੰਦੋਲਨ 'ਚ ਕੀਤਾ ਸੀ ਕੂਕਿਆਂ ਨੇ। ਦੇਸ਼ ਲਈ ਕੁਰਬਾਨੀ ਦੀ ਭਾਵਨਾ ਪੈਦਾ ਕਰਨਾ, ਇਹ ਵੀ ਸਹੀ ਆ। ਸਮਾਜਿਕ ਬੁਰਾਈਆਂ ਜਿਵੇਂ ਕਿ ਕੰਨਿਆ, ਬਾਲ ਹੱਤਿਆ, ਬਾਲ ਵਿਆਹ, ਸਤੀ ਆਦਿ ਵਿਰੁੱਧ ਲੜਨਾ, ਇਹ ਵੀ ਕੀਤਾ ਸੀ ਉਹਨਾਂ ਨੇ। ਅੰਤਰਜਾਤੀ ਵਿਆਹ ਵਿਰੁੱਧ ਮੁਹਿੰਮ ਦੀ ਸ਼ੁਰੂਆਤ, ਇਹ ਉਹਨਾਂ ਨਾਲ ਨਹੀਂ ਮੇਲ ਖਾਂਦੀ, ਇਸ ਲਈ ਇਹ ਜਿਹੜਾ ਇਹਦੇ ਵਿੱਚ ਨਹੀਂ ਆਊਗਾ। ਔਰਤਾਂ ਪ੍ਰਤੀ ਬਰਾਬਰੀ ਬਰਾਬਰੀ ਪ੍ਰਤੀ ਕੰਮ ਕੀਤਾ ਔਰਤਾਂ ਦੀ, ਇਹ ਵੀ ਆਊਗਾ। ਤਾਂ ਇਹ ਸਾਰੇ ਨੇ ਜਿਹੜੇ ਚਾਰ ਨੇ ਆਪਸ਼ਨ, ਇਹ ਸਹੀ ਨੇ। ਇੱਕ ਜਿਹੜਾ ਚੌਥਾ ਏ, ਉਹ ਕੰਮ ਜਿਹੜਾ ਸੀਗਾ ਉਹ ਮੁੱਖ ਯੋਗਦਾਨ ਸੀ ਕੂਕਿਆਂ ਵੱਲੋਂ ਨਹੀਂ ਕੀਤਾ ਗਿਆ। ਤਾਂ ਸਾਡਾ ਆਪਸ਼ਨ ਕੀ ਆਊਗਾ? ਸੀ, ਜਿਹਦੇ ਵਿੱਚ ਇਹ ਚਾਰੇ ਲਾਈਨਾਂ ਜਿਹੜੀਆਂ ਸਹੀ ਲਿਖੀਆਂ ਹੋਈਆਂ ਨੇ। ਫਿਰ ਹੈ, ਬਾਬਾ ਰਾਮ ਸਿੰਘ ਦੁਆਰਾ ਕੂਕਾ ਲਹਿਰ ਦੇ ਪ੍ਰਚਾਰ ਲਈ ਕਿੰਨੇ ਕੇਂਦਰ ਸਥਾਪਿਤ ਕੀਤੇ ਗਏ? ਬਾਈ ਕੇਂਦਰ। ਕੂਕਾ ਲਹਿਰ ਦੇ ਸ਼ਰਧਾਲੂ ਕਿਸ ਜਾਨਵਰ ਦੀ ਹੱਤਿਆ ਦੇ ਵਿਰੁੱਧ ਸਨ? ਗਊ ਹੱਤਿਆ ਦੇ ਵਿਰੁੱਧ ਸਨ। ਬਾਬਾ ਰਾਮ ਸਿੰਘ ਦੀ ਮੌਤ ਕਿੱਥੇ ਹੋਈ? ਰੰਗੂਨ ਵਿੱਚ। ਸਿੰਘ ਸਭਾ ਲਹਿਰ ਕਦੋਂ ਸ਼ੁਰੂ ਹੋਈ? ਅਠਾਰਾਂ ਸੌ ਤਿਹੱਤਰ ਵਿੱਚ। ਸਿੰਘ ਸਭਾ ਦੀ ਪਹਿਲੀ ਇਕਾਈ ਕਿੱਥੇ ਸਥਾਪਿਤ ਕੀਤੀ ਗਈ ਸੀ? ਅੰਮ੍ਰਿਤਸਰ ਵਿੱਚ। ਸਿੰਘ ਸਭਾ ਲਹਿਰ ਦਾ ਪਹਿਲਾ ਮੁਖੀ ਕੌਣ ਸੀ? Thakur Singh Sandhawalia. Supreme chief Khalsa Diwan ਦੀ ਸਥਾਪਨਾ ਕਿਸ ਸਾਲ ਹੋਈ ਸੀ? ਅਠਾਰਾਂ ਉੱਨੀ ਸੌ ਦੇ ਵਿੱਚ। ਚੀਫ ਖਾਲਸਾ ਦੀਵਾਨ ਦਾ ਮੁੱਖ ਕੇਂਦਰ ਕਿਹੜਾ ਸੀ? ਅੰਮ੍ਰਿਤਸਰ। ਸਿੰਘ ਸਭਾ ਲਹਿਰ ਦੀ ਸਥਾਪਨਾ ਕਿਸ ਸਥਾਨ ਤੇ ਕੀਤੀ ਗਈ ਸੀ? ਗੁਰੂ ਕਾ ਬਾਗ। ਖਾਲਸਾ ਪ੍ਰਿੰਟਿੰਗ ਪ੍ਰੈਸ ਦੀ ਸਥਾਪਨਾ ਕਿੱਥੇ ਕੀਤੀ ਗਈ? ਲਾਹੌਰ ਵਿੱਚ। ਸਿੰਘ ਸਭਾ ਲਹਿਰ ਦੀ ਵੰਡ ਕਦੋਂ ਹੋਈ? ਅਠਾਰਾਂ ਸੌ ਛਿਆਸੀ ਈਸਵੀ ਵਿੱਚ। ਖਾਲਸਾ ਟਰੈਕਟ ਸੁਸਾਇਟੀ ਦਾ ਸੰਸਥਾਪਕ ਕੌਣ ਸੀ? ਭਾਈ ਵੀਰ ਸਿੰਘ। ਚੀਫ ਖਾਲਸਾ ਦੀਵਾਨ ਦਾ ਮੁੱਖ ਉਦੇਸ਼ ਕੀ ਸੀ? ਸਿੰਘ ਸਭਾ ਦੇ ਮਨੋਰਥਾਂ ਨੂੰ ਫੈਲਾਉਣਾ। ਪੰਜਾਬ ਵਿੱਚ ਆਰੀਆ ਸਮਾਜ ਦਾ ਮੁੱਖ ਕੇਂਦਰ ਕਿਹੜਾ ਸੀ?
ਲਾਹੌਰ। ਅਹਿਮਦੀਆ ਲਹਿਰ ਦੀ ਸਥਾਪਨਾ ਕਿੱਥੇ ਕੀਤੀ ਗਈ? ਇੱਥੇ ਕੀਵਰਡਸ ਦਿੱਤੇ ਹੋਏ ਨੇ ਕੁਝ ਤੁਹਾਨੂੰ ਜਾਣਕਾਰੀ ਲਈ, ਇਹਨਾਂ ਨੂੰ ਪੜ੍ਹ ਸਕਦੇ ਹੋ ਤੁਸੀਂ। ਅਹਿਮਦੀਆ ਲਹਿਰ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ? ਕਾਦੀਆਂ ਵਿੱਚ। ਸਿੰਘ ਸਭਾ ਲਹਿਰ ਦੀ ਸ਼ੁਰੂਆਤ ਕਿਸ ਸਦੀ ਵਿੱਚ ਹੋਈ ਸੀ? ਉੱਨੀਵੀਂ ਸਦੀ ਵਿੱਚ। ਅਹਿਮਦੀਆ ਲਹਿਰ ਦਾ ਸੰਸਥਾਪਕ ਕੌਣ ਸੀ? ਮਿਰਜ਼ਾ ਗੁਲਾਮ ਅਹਿਮਦ। ਅਹਿਮਦੀਆ ਲਹਿਰ ਦੇ ਸੰਸਥਾਪਕ ਮਿਰਜ਼ਾ ਗੁਲਾਮ ਅਹਿਮਦ ਕਿਸ ਖੇਤਰ ਨਾਲ ਸੰਬੰਧਿਤ ਸਨ? ਗੁਰਦਾਸਪੁਰ। ਅੱਗੇ ਸਹੀ ਚੁਣਨ ਵਾਸਤੇ ਸਾਡੇ ਕੋਲ ਕਾਲਮ ਦਿੱਤੇ ਹੋਏ ਨੇ, ਅਸੀਂ ਸਹੀ ਉੱਤਰ ਦੀ ਚੋਣ ਕਰਨੀ ਆ, ਮਿਲਾਣ ਕਰਨਾ ਇਹਨਾਂ ਦਾ। ਭਗਤ ਸਿੰਘ ਨੌਜਵਾਨ ਸਭਾ ਨਾਲ ਸੰਬੰਧਿਤ ਆ, ਲਾਲਾ ਹਰਦਿਆਲ ਗਦਰ, ਮਾਸਟਰ ਤਾਰਾ ਸਿੰਘ ਪੰਜਾਬੀ ਸੂਬਾ ਅੰਦੋਲਨ ਨਾਲ ਸੰਬੰਧਿਤ ਆ, ਲਾਲਾ ਲਾਜਪਤ ਰਾਏ ਆਰੀਆ ਸਮਾਜ। ਤਾਂ ਸਾਡਾ ਉੱਤਰ ਕਿਹੜਾ ਸਹੀ ਹੈ? ਇਹਦਾ ਮਤਲਬ ਏ। ਉੱਨੀ ਸੌ ਸੱਤ ਵਿੱਚ ਗ੍ਰਿਫਤਾਰ ਹੋਣ ਤੋਂ ਬਾਅਦ ਸਰਦਾਰ ਅਜੀਤ ਸਿੰਘ ਨੂੰ ਕਿੱਥੇ ਭੇਜਿਆ ਗਿਆ? ਬਰਮਾ। ਪਗੜੀ ਸੰਭਾਲ ਜੱਟਾ ਕਵਿਤਾ ਦਾ ਲੇਖਕ ਕੌਣ ਸੀ? ਬਾਂਕੇ ਦਿਆਲ। ਪਗੜੀ ਸੰਭਾਲ ਜੱਟਾ ਕੀ ਸੀ? ਇਹ ਕਵਿਤਾ ਵੀ ਸੀ ਤੇ ਅੰਦੋਲਨ ਵੀ ਸੀ, ਇਸ ਲਈ ਸਾਡਾ ਉੱਤਰ ਆਊਗਾ ਦੋਵੇਂ। ਸਿੰਘ ਸਭਾ ਦੇ ਖਾਲਸਾ ਕਾਲਜ ਦੀ ਸਥਾਪਨਾ ਕਿੱਥੇ ਕੀਤੀ ਗਈ? ਅੰਮ੍ਰਿਤਸਰ ਵਿੱਚ। ਕਿਸ ਨੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਦਿੱਤਾ? ਮੌਲਾਨਾ ਹਜ਼ਰਤ ਮੋਹਨੀ ਨੇ। ਉੱਨੀ ਸੌ ਅੱਠ ਵਿੱਚ ਕਿਸ ਨੇ ਸਿੱਖ ਐਜੂਕੇਸ਼ਨ ਕਾਨਫਰੰਸ ਦੀ ਸਥਾਪਨਾ ਕੀਤੀ ਸੀ? ਚੀਫ ਖਾਲਸਾ ਦੀਵਾਨ ਨੇ। ਅੰਜੁਮਨੇ ਮੁਹਿਬਨਾਨ ਏ ਵਤਨ ਸੰਸਥਾ ਦੇ ਸਥਾਪਕ ਕੌਣ ਸਨ? ਸਰਦਾਰ ਅਜੀਤ ਸਿੰਘ, ਲਾਲਾ ਲਾਜਪਤ ਰਾਏ ਦੋਵੇਂ ਹੀ ਸੀਗੇ। ਇਹ ਸਾਡਾ ਉੱਤਰ ਕੀ ਆਊਗਾ? ਸੀ। ਨੈਕਸਟ ਹੈਗਾ ਸਾਡੇ ਕੋਲ ਕੁਐਸਚਨ, ਸਿੰਘ ਸਭਾ ਦਾ ਮੁੱਖ ਯੋਗਦਾਨ ਕੀ ਸੀ?
ਸਿੱਖ ਨੂੰ ਵੱਖਰੀ ਆਸਥ ਆਸਥਾ ਵਜੋਂ ਵਿ ਵਿਕਸਿਤ ਕਰਨ ਲਈ। ਗਦਰ ਪਾਰਟੀ ਦਾ ਦੂਜਾ ਨਾਮ ਕੀ ਸੀ? Pacific Coast Hindustan Association. Ghadar Party ਦਾ ਮੁੱਖ ਦਫ਼ਤਰ ਕਿੱਥੇ ਸੀ? San Francisco. ਗਦਰ ਪਾਰਟੀ ਦਾ ਪਹਿਲਾ ਮੁਖੀ ਕੌਣ ਸੀ? ਬਾਬਾ ਸੋਹਣ ਸਿੰਘ ਭਕਨਾ। ਗਦਰ ਪਾਰਟੀ ਦੀ ਸਥਾਪਨਾ ਕਿੱਥੇ ਕੀਤੀ ਗਈ? ਅਮਰੀਕਾ ਵਿੱਚ। ਗਦਰ ਪਾਰਟੀ ਦੁਆਰਾ ਬ੍ਰਿਟਿਸ਼ ਵਿਰੁੱਧ ਬਗਾਵਤ ਕਰਨ ਲਈ ਭਾਰਤ ਵਿੱਚ ਕਿਹੜਾ ਦਿਨ ਨਿਰਧਾਰਤ ਕੀਤਾ ਗਿਆ ਸੀ? ਇੱਕੀ ਫਰਵਰੀ ਉੱਨੀ ਸੌ ਪੰਦਰਾਂ। ਗਦਰ ਲਹਿਰ ਦਾ ਮੁੱਖ ਮਨੋਰਥ ਕਿਹੜਾ ਸੀਗਾ? ਆਜ਼ਾਦੀ ਸੰਗਰਾਮ ਲਈ ਲੋਕਾਂ ਨੂੰ ਜਾਗਰੂਕ ਕਰਨਾ। ਗਦਰ ਪਾਰਟੀ ਦੇ ਅਸਫਲ ਰਹਿਣ ਦਾ ਮੁੱਖ ਕਾਰਨ ਕੀ ਸੀ? ਕਿਉਂ ਅਸਫਲ ਹੋਈ ਸੀ ਗਦਰ ਪਾਰਟੀ? ਗਦਰ ਲਹਿਰ ਦੇ ਨੇਤਾਵਾਂ ਵਿੱਚ ਤਾਲਮੇਲ ਦੀ ਘਾਟ ਸੀ, ਇਸ ਕਰਕੇ ਜਿਹੜੀ ਇਹ ਪਾਰਟੀ ਅਸਫਲ ਹੋ ਗਈ ਸੀ। ਗਦਰ ਪਾਰਟੀ ਦੇ ਮੁੱਖ ਦਫ਼ਤਰ ਦਾ ਕੀ ਨਾਮ ਸੀ? ਯੁਗਾਂਤਰ ਆਸ਼ਰਮ। ਸਮੁੰਦਰੀ ਜਹਾਜ਼ ਕਾਮਾਗਾਟਾ ਮਾਰੂ ਦਾ ਭਾਰਤੀ ਨਾਮ ਕੀ ਸੀ? ਗੁਰੂ ਨਾਨਕ ਜਹਾਜ਼। ਇੱਥੇ ਤੁਹਾਨੂੰ ਇਹ ਲਾਈਨਾਂ ਨੇ ਜਿਹੜੀਆਂ ਜਨਰਲ ਨੌਲੇਜ ਵਾਸਤੇ ਦਿੱਤੀਆਂ ਹੋਈਆਂ ਨੇ। ਜੋ ਵੀ ਐਮ ਸੀ ਕਿਊ ਅਸੀਂ ਕਰ ਰਹੇ ਹਾਂ, ਇਹਨਾਂ ਨਾਲ ਸੰਬੰਧਿਤ ਜਿਹੜੀ ਨੌਲੇਜ ਆ ਉਹ ਦਿੱਤੀ ਗਈ ਆ, ਇਹਨਾਂ ਨੂੰ ਤੁਸੀਂ ਪੜ੍ਹ ਸਕਦੇ ਹੋ। ਕਿਵੇਂ ਇਹ ਘਟਨਾ ਜਿਹੜੀ ਆ ਵਾਪਰੀ ਸੀ ਕਾਮਾਗਾਟਾ ਮਾਰੂ ਦੀ, ਗਦਰ ਲਹਿਰ ਬਾਰੇ ਦੱਸਿਆ ਹੋਇਆ ਹੈ। ਅੱਗੇ ਸਾਡੇ ਕੋਲ ਕੁਐਸਚਨ ਆ, ਗਦਰ ਪਾਰਟੀ ਦੀ ਸਥਾਪਨਾ ਕਦੋਂ ਕੀਤੀ ਗਈ? ਉੱਨੀ ਸੌ ਤੇਰਾਂ ਵਿੱਚ। ਕਿਹੜੀ ਜਗ੍ਹਾ ਗਦਰ ਗਦਰੀ ਲੋਕਾਂ ਦੀਆਂ ਕੁਰਬਾਨੀਆਂ ਦੀ ਯਾਦ ਦਿਵਾਉਣ ਲਈ ਮੁੱਖ ਕੇਂਦਰ ਬਣ ਗਈ? ਜਲੰਧਰ। ਕਰਤਾਰ ਸਿੰਘ ਸਰਾਭਾ ਨੂੰ ਕਦੋਂ ਸ਼ਹੀਦ ਕੀਤਾ ਗਿਆ? ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ। ਹੇਠ ਦਿੱਤਿਆਂ ਵਿੱਚੋਂ ਸ਼ਹਾਦਤ ਦੇਣ ਵਾਲਾ ਪਹਿਲਾ ਇਨਕਲਾਬੀ ਕੌਣ ਸੀ? ਕਰਤਾਰ ਸਿੰਘ ਸਰਾਭਾ। ਕਾਮਾਗਾਟਾ ਮਾਰੂ ਦੇ ਮਾਲਕ ਬਾਬਾ ਗੁਰਦਿੱਤ ਸਿੰਘ ਦਾ ਕੀ ਕੰਮ ਸੀ? ਠੇਕੇਦਾਰ। ਕਾਮਾਗਾਟਾ ਮਾਰੂ ਕਿਸ ਦੇਸ਼ ਨਾਲ ਸੰਬੰਧਿਤ ਸੀ? ਜਾਪਾਨ ਨਾਲ। ਕਾਮਾਗਾਟਾ ਮਾਰੂ ਕੀ ਸੀ? ਭਾਫ ਨਾਲ ਚੱਲਣ ਵਾਲਾ ਜਾਪਾਨੀ ਜਹਾਜ਼ ਸੀ ਕਾਮਾਗਾਟਾ ਮਾਰੂ। ਜਲਿਆਂਵਾਲਾ ਬਾਗ ਕਾਂਡ ਕਦੋਂ ਵਾਪਰਿਆ? ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ।
ਜਲਿਆਂਵਾਲਾ ਬਾਗ ਵਿੱਚ ਇਕੱਠੇ ਹੋਣ ਦਾ ਮੁੱਖ ਕਾਰਨ ਕੀ ਸੀ? ਸੱਤਿਆਪਾਲ ਤੇ ਡਾਕਟਰ ਕਿਚਲੂ ਦੀ ਗ੍ਰਿਫਤਾਰੀ ਦਾ ਵਿਰੋਧ। ਜਲਿਆਂਵਾਲਾ ਬਾਗ ਕਾਂਡ ਦੌਰਾਨ ਪੰਜਾਬ ਦਾ ਉਪ ਰਾਜਪਾਲ ਕੌਣ ਸੀ? Michael O'Dwyer. Jallianwala Bagh ਕਾਂਡ ਦੀ ਜਾਂਚ ਲਈ ਕਿਹੜੀ ਕਮੇਟੀ ਬਣਾਈ ਗਈ ਸੀ? Hunter committee. Gurdwara ਸੁਧਾਰ ਲਹਿਰ ਦਾ ਮੁੱਖ ਉਦੇਸ਼ ਕੀ ਸੀ? ਗੁਰਦੁਆਰਿਆਂ ਵਿੱਚ ਗੁਰਦੁਆਰਿਆਂ ਨੂੰ ਮਹੰਤਾਂ ਮਹੰਤਾਂ ਤੋਂ ਮੁਕਤ ਕਰਾਉਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਸੁੰਦਰ ਸਿੰਘ ਮਜੀਠੀਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕਿੱਥੇ ਕੀਤੀ ਗਈ? ਅੰਮ੍ਰਿਤਸਰ ਵਿਖੇ। ਗੁਰਦੁਆਰਾ ਸੁਧਾਰ ਲਹਿਰ ਦਾ ਪਹਿਲਾ ਮੋਰਚਾ ਕਿਹੜਾ ਏ? ਰਕਾਬਗੰਜ ਮੋਰਚਾ। ਗੁਰਦੁਆਰਾ ਸੁਧਾਰ ਅੰਦੋਲਨ ਤਹਿਤ ਸ਼ੁਰੂ ਕੀਤੇ ਅਕਾਲੀ ਮੋਰਚਿਆਂ ਦਾ ਮੁੱਖ ਉਦੇਸ਼ ਕੀ ਸੀ? ਗੁਰਦੁਆਰਿਆਂ ਵਿੱਚ ਸੁਧਾਰ ਕਰਨਾ। ਕਿਸ ਅਕਾਲੀ ਮੋਰਚੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਹਿੱਸਾ ਲਿਆ ਸੀ? ਜੈਤੋ ਦਾ ਮੋਰਚਾ। ਜਲਿਆਂਵਾਲਾ ਬਾਗ ਕਾਂਡ ਕਾਰਨ ਸਰ ਦੀ ਉਪਾਧੀ ਨੂੰ ਕਿਸ ਨੇ ਤਿਆਗ ਦਿੱਤਾ? ਰਵਿੰਦਰਨਾਥ ਟੈਗੋਰ। ਨੌਜਵਾਨ ਭਾਰਤ ਸਭਾ ਕਦੋਂ ਬਣਾਈ ਗਈ ਸੀ? ਐਸ ਐਸ ਸੀ ਦੇ ਵਿੱਚ ਆਇਆ ਹੋਇਆ ਇਹ ਕੁਐਸਚਨ। ਨੌਜਵਾਨ ਭਾਰਤ ਸਭਾ ਕਦੋਂ ਬਣਾਈ ਗਈ ਸੀ? ਉੱਨੀ ਸੌ ਛੱਬੀ ਵਿੱਚ। ਨੌਜਵਾਨ ਭਾਰਤ ਸਭਾ ਦਾ ਮੁੱਖ ਦਫ਼ਤਰ ਕਿੱਥੇ ਸੀ? ਲਾਹੌਰ। ਹਿੰਦੁਸਤਾਨ ਰਿਪਬਲਿਕਨ ਐਸੋਸੀਏਸ਼ਨ ਦਾ ਨਾਮ ਬਦਲ ਕੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਕਦੋਂ ਰੱਖਿਆ ਗਿਆ? ਉੱਨੀ ਸੌ ਅਠਾਈ ਵਿੱਚ। ਪੰਜਾਬ ਵਿੱਚ ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਕਿਸ ਨੇ ਅਗਵਾਈ ਕੀਤੀ? ਲਾਲਾ ਲਾਜਪਤ ਰਾਏ ਨੇ। ਘਟਨਾਵਾਂ ਨੂੰ ਕ੍ਰਮਵਾਰ ਲਿਖੋ। ਚਾਰ ਘਟਨਾਵਾਂ ਦਿੱਤੀਆਂ ਨੇ, ਸਭ ਤੋਂ ਪਹਿਲਾਂ ਕਿਹੜੀ ਘਟਨਾ ਵਾਪਰੀ ਸੀ? ਇਹ ਸਾਰੇ ਕਰਮ ਨੇ ਜਿਹੜੇ ਕ੍ਰਮ ਅਨੁਸਾਰ ਇਹ ਆਪਸ਼ਨ ਦਿੱਤੇ ਹੋਏ ਨੇ ਸਾਨੂੰ, ਤਾਂ ਅਸੀਂ ਧਿਆਨ ਨਾਲ ਦੇਖਣਾ ਹੈ ਸਾਡਾ ਕਿਹੜਾ ਆਪਸ਼ਨ ਸਹੀ ਆ। ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਸੀਗੀ ਉਹ ਕਾਮਾਗਾਟਾ ਮਾਰੂ ਸੀ, ਫਿਰ ਜਲਿਆਂਵਾਲਾ ਬਾਗ, ਫਿਰ ਗੁਰੂ ਕਾ ਬਾਗ ਮੋਰਚਾ, ਫਿਰ ਭਗਤ ਸਿੰਘ ਦੀ ਸ਼ਹਾਦਤ। ਤਾਂ ਇਸ ਲਈ ਸਾਡਾ ਉੱਤਰ ਕੀ ਆ? ਸੀ। ਆਜ਼ਾਦੀ ਸਮੇਂ ਪੰਜਾਬ ਵਿੱਚ ਕੱਟੜਵਾਦੀਆਂ ਦੀ ਅਗਵਾਈ ਕੌਣ ਕਰ ਰਿਹਾ ਸੀ? ਲਾਲਾ ਲਾਜਪਤ ਰਾਏ। ਬਿਆਸ ਵਿਖੇ ਰਾਧਾ ਸੁਆਮੀ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਅਠਾਰਾਂ ਸੌ ਇਕਾਨਵੇਂ ਵਿੱਚ। ਰਾਧਾ ਸੁਆਮੀ ਡੇਰਾ ਬਿਆਸ ਦੀ ਸਥਾਪਨਾ ਕਿਸ ਨੇ ਕੀਤੀ? ਬਾਬਾ ਜੈਮਲ ਸਿੰਘ ਨੇ। ਬੱਬਰ ਅਕਾਲੀ ਲਹਿਰ ਦਾ ਜਨਮ ਕਦੋਂ ਹੋਇਆ? ਐਸ ਐਸ ਸੀ ਦੇ ਵਿੱਚ ਪੇਪਰ ਦੇ ਵਿੱਚ ਆਇਆ ਹੋਇਆ ਇਹ ਪਿਛਲੇ ਸਾਲਾਂ ਦੇ ਵਿੱਚ। ਸਾਡਾ ਉੱਤਰ ਆਊਗਾ ਉੱਨੀ ਸੌ ਇੱਕੀ ਦੇ ਵਿੱਚ। ਬੱਬਰ ਅਕਾਲੀ ਅੰਦੋਲਨ ਜੱਥੇ ਦਾ ਨਾਮ ਕੀ ਸੀ? ਬੱਬਰ ਅਕਾਲੀ ਅੰਦੋਲਨ ਜੱਥੇ ਦਾ ਨਾਮ ਕੀ ਸੀ? ਚੱਕਰਵਰਤੀ ਜੱਥਾ। ਬੱਬਰ ਅਕਾਲੀ ਲਹਿਰ ਦਾ ਬਾਨੀ ਕੌਣ ਸੀ? ਕਿਸ਼ਨ ਸਿੰਘ ਗਰਗਜ। ਕਿਰਤੀ ਕਿਸਾਨ ਪਾਰਟੀ ਕਦੋਂ ਬਣੀ? ਕਿਰਤੀ ਕਿਸਾਨ ਪਾਰਟੀ ਕਦੋਂ ਬਣੀ? ਉੱਨੀ ਸੌ ਅਠਾਈ ਦੇ ਵਿੱਚ। ਸੁਤੰਤਰ ਭਾਰਤੀ ਫੌਜ ਵਿੱਚ ਕਿਸ ਰਾਜ ਦੇ ਸਭ ਤੋਂ ਵੱਧ ਸੈਨਿਕ ਸਨ? ਪੰਜਾਬ ਦੇ। ਕਿਸ ਪਾਰਟੀ ਨੇ ਪੰਜਾਬ ਵਿੱਚ ਭਾਰਤ ਛੱਡੋ ਅੰਦੋਲਨ ਦਾ ਵਿਰੋਧ ਕੀਤਾ? ਯੂਨੀਅਨਿਸਟ ਪਾਰਟੀ ਨੇ। ਆਨੰਦ ਮੈਰਿਜ ਐਕਟ ਕਦੋਂ ਪਾਸ ਹੋਇਆ? ਬਾਈ ਅਕਤੂਬਰ ਉੱਨੀ ਸੌ ਨੌ ਨੂੰ। ਕਿਰਤੀ ਕਿਸਾਨ ਪਾਰਟੀ ਦਾ ਸੰਸਥਾਪਕ ਕੌਣ ਸੀ? ਭਾਈ ਸੰਤੋਖ ਸਿੰਘ। ਪਹਿਲੀ ਵਾਰ ਭਾਰਤ ਦੀ ਮੁਕੰਮਲ ਆਜ਼ਾਦੀ ਦੀ ਮੰਗ ਕਦੋਂ ਕੀਤੀ ਗਈ? ਉੱਨੀ ਸੌ ਉਨੱਤੀ ਨੂੰ। ਭਾਰਤ ਦੀ ਪੂਰੀ ਆਜ਼ਾਦੀ ਦੀ ਮੰਗ ਪੰਜਾਬ ਦੇ ਕਿਸ ਸ਼ਹਿਰ ਵਿੱਚ ਕੀਤੀ ਗਈ ਸੀ? ਲਾਹੌਰ ਵਿੱਚ। ਭਾਰਤ ਮਾਤਾ ਸੁਸਾਇਟੀ ਦਾ ਸੰਸਥਾਪਕ ਕੌਣ ਸੀ? ਅਜੀਤ ਸਿੰਘ। ਭਾਰਤ ਮਾਤਾ ਸੁਸਾਇਟੀ ਦਾ ਮੁੱਖ ਦਫ਼ਤਰ ਕਿੱਥੇ ਸੀ? ਲਾਹੌਰ ਵਿੱਚ। ਪੰਜਾਬ 'ਤੇ ਹਮਲਾ ਕਰਨ ਵਾਲਾ ਆਖਰੀ ਵਿਦੇਸ਼ੀ ਸਮੂਹ ਕਿਹੜਾ ਸੀ? ਬ੍ਰਿਟਿਸ਼। ਦਿੱਲੀ ਤੇ ਹਿਸਾਰ ਪੰਜਾਬ ਵਿੱਚ ਕਦੋਂ ਸ਼ਾਮਲ ਕੀਤੇ ਗਏ? ਅਠਾਰਾਂ ਸੌ ਅਠਵੰਜਾ ਵਿੱਚ।
ਪਹਿਲੀ ਵਾਰ ਪੰਜਾਬ ਨੂੰ ਅਧਿਕਾਰਤ ਤੌਰ ਤੇ ਕਦੋਂ ਵੰਡਿਆ ਗਿਆ? ਉੱਨੀ ਸੌ ਇੱਕ ਵਿੱਚ। ਦਿੱਲੀ ਨੂੰ ਪੰਜਾਬ ਤੋਂ ਕਦੋਂ ਵੱਖ ਕੀਤਾ ਗਿਆ? ਉੱਨੀ ਸੌ ਗਿਆਰਾਂ ਵਿੱਚ। ਕਿਸ ਦੀ ਅਗਵਾਈ ਵਿੱਚ ਪਹਿਲੀ ਵਾਰ ਪੰਜਾਬ ਨੂੰ ਅਧਿਕਾਰਤ ਤੌਰ ਤੇ ਵੰਡਿਆ ਗਿਆ ਸੀ? ਲਾਰਡ ਕਰਜ਼ਨ ਦੀ ਅਗਵਾਈ ਵਿੱਚ। ਪੰਜਾਬ ਦੇ ਇਤਿਹਾਸ ਨੂੰ ਰਚਣ ਵਿੱਚ ਮੁੱਖ ਸਮੱਸਿਆ ਕੀ ਸੀ? ਪੰਜਾਬ ਦੀ ਰਾਜਨੀਤਿਕ ਅਸਥਿਰਤਾ ਤੇ ਗੜਬੜ ਵਾਲੇ ਵਾਤਾਵਰਨ। ਕਿੰਨੀ ਦੇਰ ਤੱਕ ਪੰਜਾਬ ਅੰਗਰੇਜ਼ਾਂ ਦਾ ਗੁਲਾਮ ਰਿਹਾ? ਅਠਾਨਵੇਂ ਸਾਲ। ਪੰਜਾਬ ਨੂੰ ਬ੍ਰਿਟਿਸ਼ ਰਾਜ ਵਿੱਚ ਮਿਲਾਉਣ ਸਮੇਂ ਪੰਜਾਬ ਦਾ ਸ਼ਾਸਕ ਕੌਣ ਸੀ? ਮਹਾਰਾਜਾ ਦਲੀਪ ਸਿੰਘ। ਗੁਰੂ ਨਾਨਕ ਨੈਵੀਗੇਸ਼ਨ ਦੇ ਨਾਮ ਨਾਲ ਕਿਸ ਨੇ ਇੱਕ ਕੰਪਨੀ ਦੀ ਸਥਾਪਨਾ ਕੀਤੀ? ਬਾਬਾ ਗੁਰਦਿੱਤ ਸਿੰਘ ਨੇ। ਕਿਹੜਾ ਇਨਕਲਾਬੀ ਸ਼ਹੀਦ ਆਜ਼ਮ ਵਜੋਂ ਜਾਣਿਆ ਜਾਂਦਾ ਏ? ਭਗਤ ਸਿੰਘ। ਤਾਂ ਇਹ ਜਿਹੜੀ ਚਰਚਾ ਕੀਤੀ ਹੈ ਅਸੀਂ ਕੁਐਸਚਨਾਂ ਰਾਹੀਂ, ਸਾਡਾ ਟੌਪਿਕ ਪੰਜਾਬ ਤੇ ਬ੍ਰਿਟਿਸ਼ ਸ਼ਾਸਨ ਤੇ ਆਜ਼ਾਦੀ ਦੇ ਸੰਘਰਸ਼ ਵਿੱਚ ਪੰਜਾਬ ਦਾ ਯੋਗਦਾਨ। ਉਮੀਦ ਆ ਕਿ ਤੁਹਾਨੂੰ ਇਹਨਾਂ ਜਿਹੜੇ ਕੁਐਸਚਨ ਇਹਨਾਂ ਤੋਂ ਫਾਇਦਾ ਹੋਏਗਾ ਤੇ ਸਮਝ ਆਏਗੀ ਸਾਰੇ ਚੈਪਟਰ ਦੀ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ, ਬਣੇ ਰਹੋ ਚੈਨਲ ਨਾਲ। Okay, thanks.